ਹਾਂਜੀ, ਸਤਿ ਸ੍ਰੀ ਅਕਾਲ ਜੀ। ਆਜੋ ਜੀ, ਤੁਹਾਨੂੰ ਹੁਣ ਅਸੀਂ ਕੈਨੇਡਾ ਲੈ ਚੱਲੀਏ। ਇਹ ਸਾਡੇ ਵਾਲਾ ਕੈਨੇਡਾ ਗਾ, ਦੇਖੋ ਜੀ। ਇਹ ਦੇਖੋ ਜੀ, ਕੈਨੇਡਾ ਦੀ ਬਹੁਤ ਵੱਡੀ ਬਿਲਡਿੰਗ, ਕੈਨੇਡਾ ਦਾ ਬਰੋਟਾ। ਤੇ ਇਹ ਸਾਡਾ ਕੈਨੇਡਾ ਹੋਰ ਹਿਸਾਬ ਦਾ ਹੈਗਾ। ਤੇ ਇੱਥੇ ਹੁਣ ਬਹੁਤ ਜ਼ਿਆਦਾ ਠੰਡ ਹੈਗੀ। ਤੇ ਇਹ ਕੈਨੇਡਾ ਵਿੱਚ ਬਹੁਤ ਹਰਿਆਲੀ ਆ, ਹਰੇ ਹਰੇ ਵੀ ਪੇੜ ਨੇ, ਤਾਜ਼ੀ ਹਵਾ ਹੈਗੀ, ਸਭ ਕੁਛ ਤਾਜ਼ਾ ਹੈਗਾ ਇੱਥੇ। ਦੇਖੋ ਜੀ, ਤੇ ਆਹ ਸੂਰਜ ਨਿਕਲਿਆ ਸਵੇਰੇ ਸਵੇਰੇ, ਹੈਂ। ਕੈਨੇਡਾ 'ਚ ਤਾਂ ਸੂਰਜ ਸ਼ਾਇਦ ਹੋਰ ਵੱਖਰਾ ਹੋਊਗਾ, ਇੱਥੇ ਹੋਰ ਹਿਸਾਬ ਦਾ ਹੈਗਾ। ਆ ਜਾਓ ਜੀ, ਦੇਖੋ ਜੀ ਸੂਰਜ। ਇੱਥੇ ਸਵੇਰੇ ਦੇਖੋ ਜੀ ਕਿੰਨੀ ਧੁੰਦ ਪੈਂਦੀ ਹੈ, ਹੈਂ। ਬਹੁਤ ਜ਼ਿਆਦਾ ਧੁੰਦ ਪੈਂਦੀ ਹੈ ਇੱਥੇ ਤੇ ਕੁਛ ਦੀਂਹਦਾ ਨਹੀਂ ਗਾ। ਦੇਖੋ ਜੀ ਕੈਨੇਡਾ, ਇਹ ਹੈ ਕੈਨੇਡਾ ਜੀ, ਇਹ ਪਿਓਰ ਕੈਨੇਡਾ ਕਹਿੰਦੇ ਇਹਨੂੰ ਜੀ, ਪਿਓਰ ਕੈਨੇਡਾ। ਦੇਖੋ ਜੀ, ਬੱਚੇ ਸਕੂਲ ਜਾਂਦੇ ਆ। ਆ ਜਾਓ ਜੀ, ਹੋਰ ਦਿਖਾਉਂਦੇ ਤੁਹਾਨੂੰ ਬਹੁਤ ਕੁਛ। ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ ਇੱਥੇ। ਦੇਖੋ ਜੀ, ਦੇਖੋ ਕਿੰਨੀ ਧੁੰਦ ਪੈਂਦੀ ਹੈ ਜੀ। ਆਹ ਦੇਖੋ ਜੀ, ਬੱਚੇ ਸਕੂਲ ਜਾ ਰਹੇ ਆ ਸਵੇਰੇ ਸਵੇਰੇ ਸ਼ਾਇਦ। ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਆ ਜਾਓ ਜੀ, ਫਿਰ ਹੁਣ ਆਪਾਂ ਚੱਲਦੇ ਹਾਂ ਖੇਤਾਂ ਨੂੰ। ਦੇਖੋ ਜੀ, ਮੌਸਮ ਕਿੱਦਾਂ ਦਾ, ਹੁਣ ਸ਼ਾਮ ਹੋ ਰਹੀ ਹੈ। ਆਹ ਦੇਖੋ ਸਾਡੇ ਡੌਗੀ, ਹੈਂ ਜੀ। ਇਹ ਕੈਨੇਡਾ ਵਿੱਚ ਤਾਂ ਕੁੱਤਾ ਰੱਖਣ ਲਈ ਵੀ 300-400 ਡਾਲਰ ਲੱਗ ਜਾਂਦੇ ਆ, ਸਾਡੇ ਤਾਂ ਵੀ ਹਜ਼ਾਰਾਂ ਹੀ ਫਿਰਦੇ ਆ। ਦੇਖੋ ਜੀ, ਕਿੰਨੇ ਸੋਹਣਾ ਸਨਸੈਟ ਜਗ੍ਹਾ ਹੈਗੀ, ਕਿੰਨੀ ਸੋਹਣੀ ਜਗ੍ਹਾ ਦੇਖੋ ਜੀ। ਆ ਜਾਓ ਜੀ, ਹੋਰ ਦਿਖਾਉਣੇ ਤੁਹਾਨੂੰ ਇੱਥੋਂ ਦਾ ਮਾਹੌਲ ਕਿੱਦਾਂ ਦਾ ਸਾਡੇ ਕੈਨੇਡਾ ਦਾ। ਇਹ ਸਾਡਾ ਕੈਨੇਡਾ ਬਹੁਤ ਸੋਹਣਾ ਹੈਗਾ, ਹੈਂ। ਤਾਜ਼ੀ ਹਵਾ, ਰੁੱਖ, ਠੰਡੀਆਂ ਛਾਵਾਂ, ਸਾਰਾ ਕੁਛ ਸਾਡੇ ਕੈਨੇਡਾ ਦਾ ਵੱਖਰਾ ਹੈ, ਹੈਂ ਜੀ। ਬਸ ਇੰਨਾ ਕੁ ਸਾਨੂੰ ਡਾਲਰ ਨਹੀਂ ਬਣਦੇ, ਬਾਕੀ ਸਭ ਕੁਛ ਸਾਡੇ ਕੋਲ ਹੈਂ ਜੀ। ਦੇਖੋ ਜੀ, ਦੂਰ ਦੂਰ ਤੱਕ ਰੁੱਖ ਹੀ ਰੁੱਖ ਖੜ੍ਹੇ ਆ, ਤਾਜ਼ੀ ਹਵਾ ਹੈ। ਆ ਜਾਓ ਜੀ, ਆਹ ਬੰਦੇ ਦਾ ਨਾਂ ਹੈਗਾ ਗਾ ਏਕਮ। ਇਹ ਕੈਨੇਡਾ 'ਚ ਨਵਾਂ ਨਵਾਂ ਆਇਆ ਹੁਣ। ਦੇਖੋ ਜੀ, ਕੰਮ ਕਰ ਰਿਹਾ ਇਹ। ਕੰਮ ਕਰਦਾ ਕਰਦਾ ਕਈ ਵਾਰ ਇਹ ਸੌਂ ਵੀ ਜਾਂਦਾ ਵਿੱਚ ਦੀ। ਦੇਖੋ ਜੀ, ਸੌਂ ਗਿਆ ਜੀ, ਨੀਂਦ ਆਉਣ ਲੱਗ ਜਾਂਦੀ ਵਿਚਾਰੇ ਨੂੰ। ਆ ਜਾਓ ਜੀ, ਤੁਹਾਨੂੰ ਹੋਰ ਦਿਖਾਉਣੇ ਆ। ਦੇਖੋ ਜੀ ਮਾਹੌਲ ਆਪਣੇ ਕੈਨੇਡਾ ਦਾ। ਦੇਖੋ ਜੀ ਕੈਨੇਡਾ, ਕੋਈ ਸ਼ੋਰ ਨਹੀਂ, ਕੋਈ ਸ਼ਰਾਬਾ ਨਹੀਂ, ਤਾਜ਼ੀ ਹਵਾ ਹੈ, ਵਧੀਆ ਰਹਿਣ ਸਹਿਣ ਹੈ ਜੀ। ਦੇਖੋ ਜੀ।
ਇਹ ਕੈਨੇਡਾ ਇੱਦਾਂ ਦਾ, ਨਾ ਇੱਥੇ ਕੋਈ ਘਰ ਦਾ ਕਿਰਾਇਆ ਦੇਣਾ ਗਾ ਅਤੇ ਨਾ ਹੋਰ ਕੁਛ, ਸਭ ਕੁਛ ਐਨ ਫਰੀ ਹੈ ਇੱਥੇ। ਹਾਂਜੀ, ਖਾਣਾ ਪੀਣਾ ਤਾਜ਼ਾ, ਤਾਜ਼ੀ ਸਬਜ਼ੀ ਖਾਓ। ਹਾਂਜੀ, ਸਭ ਕੁਛ ਤਾਜ਼ਾ। ਲੋਕਾਂ ਦਾ ਆਉਣਾ ਜਾਣਾ, ਮਿਲ ਵਰਤਣ ਇੱਥੇ। ਹਾਂਜੀ, ਇਹ ਕੈਨੇਡਾ ਬਹੁਤ ਹੋਰ ਹਿਸਾਬ ਦਾ ਜੀ। ਜਿਹੜੇ ਕਿ ਲੋਕ ਕੈਨੇਡਾ ਦੀ ਗੱਲ ਕਰਦੇ ਆ, ਉਹ ਜਿਹੜਾ ਨਾਲ ਰਹਿੰਦਾ ਹੁੰਦਾ, ਉਹਦਾ ਨਹੀਂ ਪਤਾ ਹੁੰਦਾ ਵੀ ਕੌਣ ਆ। ਇਹ ਤਾਂ 25 ਪਿੰਡਾਂ ਤੱਕ ਪਤਾ ਜਾਂਦਾ ਵੀ ਹਾਂ, ਬੰਦਾ ਕੌਣ ਹੈ। ਇੱਦਾਂ ਦਾ ਮਾਹੌਲ ਆ ਜੀ ਸਾਡੇ ਕੈਨੇਡਾ ਦਾ। ਸਾਡਾ ਕੈਨੇਡਾ ਤਾਂ ਬਹੁਤ ਸੋਹਣਾ ਗਾ। ਦੇਖੋ ਜੀ, ਆਹ ਸਾਡੀ ਬੇਬੇ ਬੈਠੀ ਹੈ। ਹਾਂਜੀ, ਆ ਜਾਓ ਜੀ, ਤੁਹਾਨੂੰ ਹੋਰ ਦਿਖਾਉਂਦੇ ਹਾਂ ਬਹੁਤ ਕੁਛ। ਅਤੇ ਸਾਡਾ ਵੀ ਇਹਦੇ ਟਾਈਮ ਪਾਸ ਹੋ ਜਾਂਦਾ, ਨਹੀਂ ਵਿਹਲੇ ਅਸੀਂ ਵੀ ਕੁਛ ਕਰਦੇ। ਅਸੀਂ ਕੁਛ ਨਹੀਂ ਕਰਦੇ, ਸਾਰਾ ਦਿਨ ਵਿਹਲੇ ਹੀ ਰਹਿੰਦੇ ਹਾਂ। ਆਹ ਦੇਖੋ ਡੋਗੀ ਸਾਡੀ, ਆਹ ਬਰਸੀਨ ਆ ਜੀ। ਅਤੇ ਆਹ ਡੋਗੀ ਖਾਈ ਜਾਂਦਾ। ਸਾਡੀ ਬੇਬੇ ਆ ਗਈ। ਦੇਖੋ ਜੀ ਸਾਡਾ ਕੈਨੇਡਾ, ਸ਼ਾਇਦ ਤੁਹਾਨੂੰ ਪਸੰਦ ਆਇਆ ਹੋਊਗਾ, ਹੈਂ। ਅਤੇ ਦੇਖ ਲਿਆ ਕਰੋ ਸਾਡੇ ਪ੍ਰੋਗਰਾਮ, ਜਿਹੜਾ ਕੁਛ ਬਣਾਉਂਦੇ ਹਾਂ ਅਸੀਂ, ਅਤੇ ਕਮੈਂਟ ਕਮੂੰਟ ਕਰ ਦਿਆ ਕਰੋ ਸਾਨੂੰ। ਅਤੇ ਅਸੀਂ ਵਿਹਲੇ ਕੀ ਕਰੀਏ, ਇਹੀ ਕੁਛ ਕਰਨਾ ਹੁਣ, ਹੋਰ ਕੁਛ ਨਹੀਂ ਕਰਦੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।